ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਮੈਂ ਅਸ਼ੂਦੀਪ ਕੌਰ ਲੈ ਕੇ ਹਾਜ਼ਰ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ ਕੁਝ ਖਾਸ ਖਬਰਾਂ। ਮਾਈਨਿੰਗ ਦੇ ਮਾਮਲੇ 'ਚ police ਨੇ ਇੱਕ ਵਿਅਕਤੀ ਨੂੰ ਕੀਤਾ ਗ੍ਰਿਫਤਾਰ।
ਮੁੱਖ ਅਫਸਰ ਥਾਣਾ ਬਡਾਲੀ ਆਲਾ ਸਿੰਘ ਨੂੰ, ਪੁਲਿਸ ਪਾਰਟੀ ਨੂੰ ਮਾਈਨਿੰਗ ਇੰਸਪੈਕਟਰ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਕਿ ਪਿੰਡ ਦਾ ਇੱਕ ਰਵਿੰਦਰ ਸਿੰਘ ਕਾਲੀ ਮਾਈਨਿੰਗ ਦਾ ਕੰਮ ਕਰਦਾ।
ਵਿਅਕਤੀ ਕੋਲੋਂ JCB machine ਕੀਤੀ ਬਰਾਮਦ।
ਉਸ ਦੇ ਸ਼ਿਕਾਇਤ ਦੇ ਆਧਾਰ ਤੇ ਥਾਣਾ ਬਡਾਲੀ ਆਲਾ ਸਿੰਘ ਵਿਖੇ ਮੁਕੱਦਮਾ ਦਰਜ ਕਰ ਲਿਆ ਗਿਆ ਸੀ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਗਿਆ ਸੀ।
ਜਗਦੀਪ ਸਿੰਘ ਚੀਮਾ ਨੂੰ ਲੈ ਕੇ ਸੁਣੋ ਕੀ ਬੋਲੇ ਐਡਵੋਕੇਟ ਅਮਰਦੀਪ ਸਿੰਘ ਧਾਰਨੀ।
ਪੰਜਾਬ ਦੇ ਵਿੱਚ ਲੋਕ ਲੀਡਰ ਆਪ ਤਾਂ ਕੋਈ ਹੈ ਨਹੀਂ, ਜਿਹੜੇ ਜਿੱਤਦੇ ਆ ਉਹ ਪਾਰਟੀਆਂ ਦੇ ਵਿੱਚ, ਜਿਵੇਂ ਪਿਛਲੀ ਵਾਰ ਆਮ ਆਦਮੀ ਪਾਰਟੀ, ਉਹ ਚਾਹੇ ਜਿਹਨੂੰ ਮਰਜ਼ੀ ਉਹਨਾਂ ਨੇ ਟਿਕਟ ਦੇਤੀ, ਚਾਹੇ ਛੋਟੇ ਨੂੰ ਦੇਤੀ, ਚਾਹੇ ਵੱਡੇ ਨੂੰ ਦੇਤੀ, ਹਰ ਵਿਅਕਤੀ ਹੈ ਜਿਹੜਾ ਉਸ ਸਮੁੰਦਰ ਦੇ ਵਿੱਚ ਜਿਹੜਾ ਹੈਗਾ ਪਾਰ ਕਰ ਗਿਆ। ਪਰ ਹੁਣ ਜਿਹੜਾ ਹੈਗਾ ਲੋਕਾਂ ਨੇ ਇਹ ਗੱਲ ਸੋਚਣੀ ਸ਼ੁਰੂ ਕਰਤੀ ਕਿ ਚੰਗੇ ਬੰਦੇ ਔਰ ਚੰਗੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਅਡਾਪਟ ਕਰਿਆ ਜਾਵੇ।
ਸ਼੍ਰੋਮਣੀ ਅਕਾਲੀ ਦਲ ਚੋਂ ਜਾਣ ਤੋਂ ਪਹਿਲਾਂ ਚੀਮਾ ਨੂੰ ਕਰਨਾ ਚਾਹੀਦਾ ਸੀ ਵਿਚਾਰ।
ਸਰਦਾਰ ਗੁਰਦੀਪ ਆਪਣੇ ਜਗਦੀਪ ਸਿੰਘ ਚੀਮਾ ਦੀ ਗੱਲ ਹੈਗੀ ਆ, ਉਹਨਾਂ ਨੂੰ ਵੀ ਇਹ ਗੱਲਾਂ ਦੇ ਉੱਤੋਂ ਪਹਿਲਾਂ ਵਿਚਾਰ ਕਰਨਾ ਚਾਹੀਦਾ ਸੀ, ਕਿਉਂਕਿ ਜੋ ਪਾਰਟੀ ਇੰਨੇ ਕੱਲ੍ਹ ਉਹ ਬੜੇ ਫਖਰ ਨਾਲ ਕਹਿ ਰਹੇ ਹੈ ਕਿ ਚਾਰ ਪੁਸ਼ਤਾਂ ਤੋਂ ਅਸੀਂ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਹੈਗੇ ਆ, ਤੇ ਹੁਣ ਵੀ ਉਹਨਾਂ ਨੂੰ ਇਹ ਵਿਚਾਰ ਕਰ ਲੈਣਾ ਚਾਹੀਦਾ ਸੀ।
ਚੀਮਾ ਦਾ ਭਾਜਪਾ 'ਚ ਸ਼ਾਮਿਲ ਹੋਣਾ ਹੈ ਬਹੁਤ ਗਲਤ ਫੈਸਲਾ।
ਉਹਨਾਂ ਨੂੰ ਚਾਹੀਦਾ ਸੀ ਕਿ ਉਹ ਗੱਲ ਕਰਦੇ ਜਾਂ ਟਾਈਮ ਲੈ ਕੇ ਕਹਿੰਦੇ ਵੀ ਮੇਰੀ ਗੱਲ ਸੁਣੋ, ਮੈਨੂੰ ਆਹ ਪਾਰਟੀ ਦੇ ਵਿੱਚ ਪ੍ਰੋਬਲਮ ਹੈਗੀ ਆ। ਇਹ ਪਾਰਟੀ ਦੇ ਸਿਰ ਤੇ ਭਾਂਡਾ ਭੰਨ ਦੇਣਾ, ਇਹ ਮੈਨੂੰ ਲੱਗਦਾ ਕੋਈ ਬਹੁਤੀ ਸਮਝਦਾਰੀ ਵਾਲੀ ਗੱਲ ਨਹੀਂ ਹੈਗੀ। ਪਾਰਟੀ ਤਾਂ ਇੱਕ ਜਹਾਜ਼ ਹੈ, ਜਹਾਜ਼ ਦੇ ਵਿੱਚੋਂ ਜਿੰਨੀਆਂ ਮਰਜ਼ੀ ਸਵਾਰੀਆਂ ਉਤਰ ਜਾਣ, ਜਿੰਨੀਆਂ ਮਰਜ਼ੀ ਚੜ੍ਹ ਜਾਣ, ਉਹਨਾਂ ਦਾ ਕੋਈ ਬਹੁਤਾ ਫਰਕ ਨਹੀਂ ਪਿਆ ਕਰਦਾ।
ਇਸ ਸਾਲ ਵਿਕਾਸ ਕਾਰਜਾਂ ਦੀ ਲਿਆਂਦੀ ਜਾਵੇਗੀ ਹਨੇਰੀ।
ਤਕਰੀਬਨ 86,18,000 ਦੇ ਚੈੱਕ ਅਸੀਂ ਵੰਡੇ ਆ। ਆਉਣ ਵਾਲੇ ਦਿਨਾਂ 'ਚ ਹੋਰ ਪੈਸਾ ਵੀ ਵੰਡਾਂਗੇ।
ਲੱਖਾਂ ਦੀਆਂ ਗ੍ਰਾਂਟਾਂ ਵਿਕਾਸ ਕਾਰਜਾਂ ਦੇ ਲਈ ਕੀਤੀਆਂ ਤਕਸੀਮ।
ਇਹ ਸਾਲ ਮੈਂ ਪਹਿਲਾਂ ਬੇਨਤੀ ਕੀਤੀ ਸੀ ਕਿ ਡਿਵੈਲਪਮੈਂਟ ਦਾ ਸਾਲ ਹੈ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਪਿੰਡਾਂ ਦੀ ਡਿਵੈਲਪਮੈਂਟ ਲਈ ਵਚਨਬੱਧ ਹੈ। ਉਹਦੇ ਤਹਿਤ ਹੀ ਅੱਜ ਜਿਹੜੀ ਇਹ 86,18,000 ਸੀ ਵੰਡਿਆ।
ਸ਼ਹਿਰ ਦੇ ਬਾਹਰੋਂ ਬਾਹਰੀ ਟ੍ਰੈਫਿਕ ਨੂੰ ਕੱਢਣ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼।
ਅਗਲੇ ਪੰਜਾਬ ਦੇ ਪੈਸੇ ਹੋਣਗੇ ਤੇ ਹੋਰ ਵੱਖ-ਵੱਖ ਸਕੀਮਾਂ ਦੇ ਪੈਸੇ ਆ ਰਹੇ ਨੇ। ਜਿਵੇਂ ਤੁਸੀਂ ਦੇਖਿਆ, ਸਾਰੀਆਂ ਸੜਕਾਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਤਕਰੀਬਨ 95% ਸੜਕਾਂ ਜਿਹੜੀਆਂ ਉਹ ਪਾਸ ਹੋ ਗਈਆਂ ਤੇ ਨਵੀਆਂ ਸੜਕਾਂ ਵੀ ਕੁਝ ਬਣਾ ਰਹੇ।
ਲਖਵੀਰ ਸਿੰਘ ਰਾਏ ਦਾ ਕਹਿਣਾ ਕਿ ਜਲਦ ਇਹ ਸੁਗਾਤ ਸੰਗਤ ਦੀ ਪਾਈ ਜਾਵੇਗੀ ਝੋਲੀ।
ਕਮਿਊਨਿਟੀ ਸੈਂਟਰ ਬਣ ਰਹੇ ਨੇ ਸਾਡੇ ਪਿੰਡਾਂ ਦੇ ਵਿੱਚ। ਸੋ ਜਿਹੜੇ ਵੀ ਲੋਕਾਂ ਦੀ ਡਿਮਾਂਡ ਹੋਊਗੀ, ਜਿਵੇਂ ਸਾਡੇ ਸਰਪੰਚ ਸਾਹਿਬ ਨੇ ਖੜੇ, ਸੀਵਰੇਜ ਦਾ ਬਹੁਤ ਪਿੰਡਾਂ 'ਚ ਕੰਮ ਚੱਲ ਰਿਹਾ, ਜਿੱਥੇ ਵੀ ਡਿਮਾਂਡ ਹੋਊਗੀ ਉੱਥੇ punjab sarkar ਆਪਣੇ ਸਰਪੰਚਾਂ ਨਾਲ, ਆਪਣੇ ਪੰਚਾਇਤ ਮੈਂਬਰ ਪਿੰਡ ਨਾਲ ਖੜ ਕੇ ਉਹਨਾਂ ਨੂੰ ਪੈਸੇ ਦੇਊਗੀ।
ਹਾਂਜੀ, ਕੱਲ ਪਿੰਡ ਸੈਂਪਲੀ ਥਾਣਾ ਬਡਾਲੀ ਵਾਲਾ ਸਿੰਘ ਦੀ ਇੱਕ ਸ਼ਿਕਾਇਤ ਪ੍ਰਾਪਤ ਹੋਈ ਸੀ, ਜਿੱਥੇ ਮੁੱਖ ਅਫਸਰ ਥਾਣਾ ਬਡਾਲੀ ਵਾਲਾ ਸਿੰਘ ਨੂੰ police ਪਾਰਟੀ ਨੂੰ ਮਾਈਨਿੰਗ ਇੰਸਪੈਕਟਰ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਕਿ ਪਿੰਡ ਦਾ ਇੱਕ ਰਵਿੰਦਰ ਸਿੰਘ ਕਾਲੀ ਮਾਈਨਿੰਗ ਦਾ ਕੰਮ ਕਰਦਾ ਤੇ ਉਸ ਦੇ ਸ਼ਿਕਾਇਤ ਦੇ ਆਧਾਰ ਤੇ ਥਾਣਾ ਬਡਾਲੀ ਵਾਲਾ ਸਿੰਘ ਵਿਖੇ ਮੁਕੱਦਮਾ ਦਰਜ ਕਰ ਲਿਆ ਗਿਆ ਸੀ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਗਿਆ ਸੀ।
ਕੀ ਕੁਝ ਬਰਾਮਦੀ ਹੋਈ ਹੈ ਇਹਨਾਂ ਕੋਲ?
ਹਾਂਜੀ, ਉਸ ਪਾਸੋਂ JCB machine ਬਰਾਮਦ ਹੋ ਗਈ।
ਕੀ ਨਾਮ ਹੈ ਦੋਸ਼ੀ ਦਾ, ਕਿੱਥੋਂ ਦਾ ਰਹਿਣ ਵਾਲਾ ਹੈ?
ਹਾਂਜੀ, ਇਹ ਹਰਵਿੰਦਰ ਸਿੰਘ ਕਾਲੀ ਹੈ, ਇਹ ਸੈਂਪਲੀ ਪਿੰਡ ਦੇ ਰਹਿਣ ਵਾਲਾ।
ਇਹ ਪਹਿਲਾਂ ਵੀ ਕੋਈ ਮਾਈਨਿੰਗ ਦਾ ਮਾਮਲਾ ਆਇਆ ਇਹਦੇ ਖਿਲਾਫ ਮਾਮਲਾ ਦਰਜ ਕੋਈ ਇਸ ਤਰ੍ਹਾਂ ਦਾ?
ਜੀ, ਇਹਦੀ ਤਫਤੀਸ਼ ਜਾਰੀ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਤੁਹਾਨੂੰ ਅੱਗੇ ਦੱਸਾਂਗੇ।
ਕਿੰਨੇ ਜਾਣੇ ਸਰ ਅਰੈਸਟ ਹੋਏ ਇਹਦੇ ਵਿੱਚ?
ਇਹ 'ਚ ਇਹੀ ਦੋਸ਼ੀ ਦੇ ਖਿਲਾਫ ਮੁਕੱਦਮਾ ਦਰਜ ਹੋਇਆ, ਇਹ ਅਰੈਸਟ ਹੈ। ਬਾਕੀ ਅੱਜ ਦੋਸ਼ੀ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਗਿਆ, ਉਹਦਾ police ਰਿਮਾਂਡ ਲਿਆ ਗਿਆ ਤੇ ਉਸ ਦੇ ਤਫਤੀਸ਼ ਜੋ ਵੀ ਤੱਥ ਸਾਹਮਣੇ ਆਉਣਗੇ ਜਾਂ ਜੇ ਹੋਰ ਵੀ ਕੋਈ ਦੋਸ਼ੀ ਇਹਦੇ ਸਾਹਮਣੇ ਆਊਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਦੇਖੋ, ਇਹ ਤਾਂ ਅੱਜ ਕੱਲ ਹਰ ਬੰਦੇ ਦੀ ਆਪਣੀ ਮਰਜ਼ੀ ਹੈਗੀ ਹੈ ਕਿ ਉਹ ਕਿਸੇ ਵੀ ਪਾਰਟੀ ਦੇ ਵਿੱਚ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਇਸ ਟਾਈਮ ਪਾਰਟੀਆਂ ਦਾ ਅਖਾੜਾ ਬਣਿਆ ਪਿਆ। ਔਰ ਮੈਂ ਸਮਝਦਾ ਕਿ ਜਿਹੜੀ ਚੀਜ਼ ਹੋਣੀ ਚਾਹੀਦੀ ਸੀ, ਜਿੱਥੇ ਪਾਰਟੀ ਕੇਡਰ ਬੇਸਡ ਪਾਰਟੀਆਂ ਹੋਇਆ ਕਰਦੀਆਂ, ਜਿੱਥੇ ਇੱਕ ਪਾਰਟੀ ਦਾ ਕਲਚਰ ਹੋਇਆ ਕਰਦਾ, ਉਸ ਦੇ ਜਿਹੜੇ ਹੈਗੇ ਨਾਰਮਸ ਹੋਇਆ ਕਰਦੇ ਆ, ਮੈਨੂੰ ਲੱਗਦਾ ਹਰ ਵਿਅਕਤੀ ਜਿਹੜਾ ਇਸ ਤਰ੍ਹਾਂ ਕੋਈ ਕਦੇ ਕਿਸੇ ਰਾਤ ਨੂੰ ਹੋਰ ਪਾਰਟੀ 'ਚ ਹੈ, ਸਵੇਰੇ ਕਿਸੇ ਹੋਰ 'ਚ ਹੈ, ਪਰਸੋਂ ਨੂੰ ਕਿਸੇ ਹੋਰ ਦੇ ਵਿੱਚ ਹੈ, ਮੈਨੂੰ ਲੱਗਦਾ ਕਿ ਉਹ ਇਹ ਆਪਣਾ ਹੀ ਨਹੀਂ, ਮੈਨੂੰ ਇਹ ਲੱਗਦਾ ਕਿ ਜਨਤਾ ਨੂੰ ਵੀ ਬੁੱਧੂ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਪਬਲਿਕ ਹੈ ਜਿਹੜੀ, ਉਹ ਕਿਸੇ ਦੀ ਵਿਕੀ ਵੀ ਨਹੀਂ ਹੈਗੀ। ਅੱਜ ਝਾਤੀ ਇਹ ਮਾਰਨੀ ਚਾਹੀਦੀ ਹੈਗੀ ਆ ਕਿ ਪੰਜਾਬ ਦੇ ਵਿੱਚ ਕਿੰਨੇ ਲੋਕ ਲੀਡਰ ਹੈਗੇ ਆ। ਪੰਜਾਬ ਦੇ ਵਿੱਚ ਲੋਕ ਲੀਡਰ ਆਪ ਤਾਂ ਕੋਈ ਹੈ ਨਹੀਂ, ਜਿਹੜੇ ਜਿੱਤਦੇ ਆ ਉਹ ਪਾਰਟੀਆਂ ਦੇ ਵਿੱਚ, ਜਿਵੇਂ ਪਿਛਲੀ ਵਾਰ ਆਮ ਆਦਮੀ ਪਾਰਟੀ, ਉਹ ਚਾਹੇ ਜਿਹਨੂੰ ਮਰਜ਼ੀ ਉਹਨਾਂ ਨੇ ਟਿਕਟ ਦੇਤੀ, ਚਾਹੇ ਛੋਟੇ ਨੂੰ ਦੇਤੀ, ਚਾਹੇ ਵੱਡੇ ਨੂੰ ਦੇਤੀ, ਹਰ ਵਿਅਕਤੀ ਹੈ ਜਿਹੜਾ ਉਸ ਸਮੁੰਦਰ ਦੇ ਵਿੱਚ ਜਿਹੜਾ ਹੈਗਾ ਪਾਰ ਕਰ ਗਿਆ। ਪਰ ਹੁਣ ਜਿਹੜਾ ਹੈਗਾ ਲੋਕਾਂ ਨੇ ਇਹ ਗੱਲ ਸੋਚਣੀ ਸ਼ੁਰੂ ਕਰਤੀ ਕਿ ਚੰਗੇ ਬੰਦੇ ਔਰ ਚੰਗੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਅਡਾਪਟ ਕਰਿਆ ਜਾਵੇ। ਪਿਛਲੇ ਦਿਨਾਂ ਦੇ ਵਿੱਚ ਜਿਸ ਹਿਸਾਬ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਸਾਬਤ ਕੀਤਾ ਕਿ ਆ ਜਿਹੜਾ ਹੜ੍ਹਾਂ ਦੇ ਮੌਕੇ ਦੇ ਉੱਤੇ ਜਿਸ ਤਰ੍ਹਾਂ ਉਹਨਾਂ ਨੇ ਸੇਵਾ ਕੀਤੀ ਹੈ ਲੋਕਾਂ ਦੀ, ਉਸ ਤੋਂ ਜਿਹੜਾ ਹੈਗਾ ਸਮਝ ਆ ਚੁੱਕੀ ਹੈ ਲੋਕਾਂ ਨੂੰ। ਪਰ ਇਹ ਜਿਹੜੀ ਸਰਦਾਰ ਗੁਰਦੀਪ ਆਪਣੇ ਜਗਦੀਪ ਸਿੰਘ ਚੀਮਾ ਦੀ ਗੱਲ ਹੈਗੀ ਆ, ਉਹਨਾਂ ਨੂੰ ਵੀ ਇਹ ਗੱਲਾਂ ਦੇ ਉੱਤੋਂ ਪਹਿਲਾਂ ਵਿਚਾਰ ਕਰਨਾ ਚਾਹੀਦਾ ਸੀ, ਕਿਉਂਕਿ ਜੋ ਪਾਰਟੀ ਇੰਨੇ ਕੱਲ੍ਹ ਉਹ ਬੜੇ ਫਖਰ ਨਾਲ ਕਹਿ ਰਹੇ ਹੈ ਕਿ ਚਾਰ ਪੁਸ਼ਤਾਂ ਤੋਂ ਅਸੀਂ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਹੈਗੇ ਆ, ਤੇ ਹੁਣ ਵੀ ਉਹਨਾਂ ਨੂੰ ਇਹ ਵਿਚਾਰ ਕਰ ਲੈਣਾ ਚਾਹੀਦਾ ਸੀ। ਮੈਨੂੰ ਨਹੀਂ ਲੱਗਦਾ ਕੋਈ ਉਹਨਾਂ ਦਾ ਬਹੁਤ ਵਧੀਆ ਫੈਸਲਾ।
ਉਹਨਾਂ ਨੇ ਐਲੀਗੇਸ਼ਨ ਲਾਏ ਕਿ ਪਾਰਟੀ 'ਚ ਉਹਨਾਂ ਨੇ ਅਸਤੀਫਾ ਦਿੱਤਾ, ਲੇਕਿਨ ਜਗਦੀਪ ਚੀਮਾ ਸਾਹਿਬ ਦਾ ਬਿਆਨ ਸੀ ਕਿ ਉਹਨਾਂ ਨੂੰ ਕੱਢਿਆ ਗਿਆ ਹੈ। ਇਹਦੇ ਬਾਰੇ?
ਦੇਖੋ, ਜਿਹੜੇ ਉਹਨਾਂ ਨੇ ਐਲੀਗੇਸ਼ਨ ਲਾਉਣ ਵਾਲੀ ਗੱਲ ਕੀਤੀ ਹੈ, ਮੈਂ ਨਹੀਂ ਇਹ ਸਮਝਦਾ ਹੈਗਾ। ਦੇਖੋ, ਜਿਸ ਦਿਨ ਉਹਨਾਂ ਨੇ ਅਸਤੀਫਾ ਦਿੱਤਾ ਹੈਗਾ ਜਾਂ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ, ਦੋਵੇਂ ਇੱਕੋ ਗੱਲਾਂ ਹੈਗੀਆਂ। ਉਸ ਤੋਂ ਇੱਕ ਦਿਨ ਪਹਿਲਾਂ ਉਹਨਾਂ ਨੇ ਇੱਥੇ ਸਟੂਡੈਂਟਸ ਯੂਨੀਅਨਸ ਦੇ ਜਿਹੜੇ ਬੱਚੇ ਸੀ, ਸਟੂਡੈਂਟ ਸੀ, ਉਹਨਾਂ ਨੂੰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ SOI ਦੇ ਜਾਂ ਯੂਥ ਵਿੰਗਾਂ ਦੇ ਲਾਇਆ ਹੈਗਾ। ਤੇ ਇੱਕ ਦਿਨ ਪਹਿਲਾਂ ਤੱਕ ਅਕਾਲੀ ਦਲ ਬਿਲਕੁਲ ਸਾਰਾ ਕੁਝ ਠੀਕ ਸੀ, ਇੱਕ ਰਾਤ ਦੇ ਵਿੱਚ ਕੀ ਜਿਹੜੀ ਹੈਗਾ ਭਾਣਾ ਵਾਪਰਿਆ, ਉਹ ਮੈਨੂੰ ਸਮਝ ਨਹੀਂ ਆਇਆ। ਔਰ ਉਹ ਜਿਹੜਾ ਭਾਂਡਾ ਭੰਨਦੇ ਹੈਗੇ ਆ ਕਿ ਮੈਂ ਮੈਸੇਜ ਕੀਤਾ ਸੀ, ਮੇਰੇ ਨਾਲ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਸੀ। ਦੇਖੋ, ਇਹ ਪਾਰਟੀ ਦੇ ਵਿੱਚ ਹੈਗੇ ਆ, ਪਾਰਟੀ ਜਿਹੜੀ ਹੈਗੀ ਆ ਬਰਾਬਰ ਦੀਆਂ ਧਿਰਾਂ ਹੋਇਆ ਕਰਦੀਆਂ। ਇਹਨਾਂ ਨੂੰ ਚਾਹੀਦਾ ਸੀ ਕਿ ਉਹ ਗੱਲ ਕਰਦੇ ਜਾਂ ਟਾਈਮ ਲੈ ਕੇ ਕਹਿੰਦੇ ਵੀ ਮੇਰੀ ਗੱਲ ਸੁਣੋ, ਮੈਨੂੰ ਆਹ ਪਾਰਟੀ ਦੇ ਵਿੱਚ ਪ੍ਰੋਬਲਮ ਹੈਗੀ ਆ। ਇਹ ਪਾਰਟੀ ਦੇ ਸਿਰ ਤੇ ਭਾਂਡਾ ਭੰਨ ਦੇਣਾ, ਇਹ ਮੈਨੂੰ ਲੱਗਦਾ ਕੋਈ ਬਹੁਤੀ ਸਮਝਦਾਰੀ ਵਾਲੀ ਗੱਲ ਨਹੀਂ ਹੈਗੀ। ਪਾਰਟੀ ਤਾਂ ਇੱਕ ਜਹਾਜ਼ ਹੈ, ਜਹਾਜ਼ ਦੇ ਵਿੱਚੋਂ ਜਿੰਨੀਆਂ ਮਰਜ਼ੀ ਸਵਾਰੀਆਂ ਉਤਰ ਜਾਣ, ਜਿੰਨੀਆਂ ਮਰਜ਼ੀ ਚੜ੍ਹ ਜਾਣ, ਉਹਨਾਂ ਦਾ ਕੋਈ ਬਹੁਤਾ ਫਰਕ ਨਹੀਂ ਪਿਆ ਕਰਦਾ। ਇੱਕ ਮੈਂ ਗੱਲ ਜ਼ਰੂਰ ਇਹਦੇ ਵਿੱਚ ਕਹਿਣੀ ਚਾਹੁੰਦਾ ਹੈਗਾ, ਤੇ ਜਦੋਂ ਪਿਛਲੇ ਟਾਈਮ ਦੇ ਵਿੱਚ ਤੁਸੀਂ ਦੇਖਿਆ ਹੈਗਾ ਕਿ ਕਾਂਗਰਸ ਦੇ ਸੀਐਮ ਕੈਪਟਨ ਅਮਰਿੰਦਰ ਸਿੰਘ ਉਤਰ ਕੇ ਜਿਹੜਾ ਹੈਗਾ ਬੀਜੇਪੀ ਦੇ ਵਿੱਚ ਚਲੇ ਗਏ। ਕਿਹੜਾ ਬੀਜੇਪੀ ਦੇ ਵਿੱਚ ਬਹੁਤ ਚਾਰ ਚੰਦ ਉਹਨਾਂ ਨੇ ਜਾ ਕੇ ਲਾਤੇ, ਉਹ ਕੋਈ ਫਰਕ ਨਹੀਂ ਪਿਆ ਹੈਗਾ। ਜਿੱਥੇ ਬਾਕੀ ਤੁਰੇ ਫਿਰਦੇ ਆ, ਉੱਥੇ ਜਿਹੜੇ ਹੈਗੇ ਕੈਪਟਨ ਅਮਰਿੰਦਰ ਸਿੰਘ ਤੁਰੇ ਫਿਰਦੇ ਹੈਗੇ ਆ। ਉਸੇ ਤਰੀਕੇ ਦੇ ਨਾਲ ਹੋਰ ਵੀ ਬਹੁਤ ਸਾਰੇ ਲੀਡਰ, ਚਾਹੇ ਰਾਣਾ ਸੋਢੀ ਦੀ ਗੱਲ ਕਰ ਲਈਏ, ਕੇਵਲ ਸਿੰਘ ਢਿੱਲੋਂ ਦੀ ਗੱਲ ਕਰ ਲਈਏ, ਵੱਡੇ ਵੱਡੇ ਚਿਹਰੇ ਜਿਹੜੇ ਉੱਧਰ ਗਏ, ਜਾਖੜ ਸਾਹਿਬ ਦੀ ਗੱਲ ਕਰ ਲਈਏ, ਜਿਹੜੇ ਉਹਨਾਂ ਪਾਰਟੀਆਂ ਦੇ ਵਿੱਚ ਗਏ, ਉਹਨਾਂ ਦੀ ਜਿਹੜੀ ਵੱਟੀ ਤਿਆਰ ਰਹੀ ਹੈ। ਜਾਖੜ ਸਾਹਿਬ ਦੇ ਬਰਾਬਰ ਉਹਨਾਂ ਨੇ ਪੈਰਲਲ ਜਿਹੜਾ ਹੈਗਾ ਸੰਘ ਦਾ ਇੱਕ ਜਿਹੜਾ ਹੈਗਾ ਪ੍ਰਧਾਨ ਕਰਕੇ ਉਹਨਾਂ ਨੇ।
ਪਿੰਡਾਂ ਨੂੰ ਬਲਾਕ ਸਰਹੰਦ ਦੇ ਤਕਰੀਬਨ 86,18,000 ਦੇ ਚੈੱਕ ਅਸੀਂ ਵੰਡੇ ਆ। ਆਉਣ ਵਾਲੇ ਦਿਨਾਂ 'ਚ ਹੋਰ ਪੈਸਾ ਵੀ ਵੰਡਾਂਗੇ। ਸੋ ਜਿਹੜਾ ਇਹ ਸਾਲ ਹੈ, ਮੈਂ ਪਹਿਲਾਂ ਬੇਨਤੀ ਕੀਤੀ ਸੀ ਕਿ ਡਿਵੈਲਪਮੈਂਟ ਦਾ ਸਾਲ ਹੈ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਪਿੰਡਾਂ ਦੀ ਡਿਵੈਲਪਮੈਂਟ ਲਈ ਵਚਨਬੱਧ ਹੈ। ਉਹਦੇ ਤਹਿਤ ਹੀ ਅੱਜ ਜਿਹੜੀ ਇਹ 86,18,000 ਸੀ ਵੰਡਿਆ।
ਆਉਣ ਵਾਲੇ ਸਮੇਂ ਤੇ ਹੋਰ ਵੀ ਜਿਹੜੇ ਪੈਕੇਜ?
ਬਿਲਕੁਲ, ਰੰਗਲੇ ਪੰਜਾਬ ਦੇ ਪੈਸੇ ਆਉਣਗੇ ਤੇ ਹੋਰ ਵੱਖ-ਵੱਖ ਸਕੀਮਾਂ ਦੇ ਪੈਸੇ ਆ ਰਹੇ ਨੇ। ਜਿਵੇਂ ਤੁਸੀਂ ਦੇਖਿਆ, ਸਾਰੀਆਂ ਸੜਕਾਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ ਤਕਰੀਬਨ 95% ਸੜਕਾਂ ਜਿਹੜੀਆਂ ਉਹ ਪਾਸ ਹੋ ਗਈਆਂ ਤੇ ਨਵੀਆਂ ਸੜਕਾਂ ਵੀ ਕੁਝ ਬਣਾ ਰਹੇ। ਸੋ ਮੈਂ ਜਿਵੇਂ ਕਿਹਾ ਕਿ ਜਿਹੜਾ ਇਹ ਸਾਲ ਹੈ, ਵਾਹਿਗੁਰੂ ਕਿਰਪਾ ਕਰੂਗਾ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ 'ਚ ਅਸੀਂ ਪੂਰਾ ਜਿਹੜਾ ਡਿਵੈਲਪਮੈਂਟ ਦਾ ਸਾਲ, ਵਿਕਾਸ ਦਾ ਸਾਲ ਹੋਊਗਾ।
ਰਾਏ ਸਾਹਿਬ, ਇੱਕ ਸੜਕਾਂ ਦੀ ਗੱਲ ਕੀਤੀ ਹੈ ਵੀ ਸਭਾ ਦੇ ਟਾਈਮ ਬਹੁਤ ਰਸ਼ ਹੁੰਦਾ ਹੈ, ਕੋਈ ਬਾਹਰ ਦੇ ਸੜਕਾਂ ਹੀ ਬਣਾ ਰਹੇ ਜਿਹੜੀ ਬਾਹਰੋਂ ਬਾਹਰ ਨਿਕਲ ਜਾਵੇ, ਕੋਈ ਐਸਾ ਕੁਝ ਕੀਤਾ?
ਸਰ, ਉਹ ਵੀ ਹੈ, ਇੱਕ ਹੈਗੀ ਤਲਾਨੀਆਂ ਦੀ ਜਿਹੜੀ ਸਾਡੇ ਨੋਟਿਸ ਚਾਹੀਏ, ਉਹ ਅਸੀਂ ਉਹ ਤੇ ਵਰਕ ਕਰ ਰਹੇ ਹਾਂ ਕਿ ਬਾਈਪਾਸ ਕੱਢਿਆ ਜਾਵੇ। ਸੋ ਜਿਹੜੇ ਜਿਹੜੇ ਜ਼ਰੂਰੀ ਹੋਏ ਸ਼ਹੀਦਾਂ ਦੀ ਧਰਤੀ ਤੇ ਸਾਰੇ ਅਸੀਂ ਦੇਖੋ ਨਤਮਸਤਕ ਹੁੰਦੇ ਆ ਨਾ ਸਾਰੀ, ਉਹਦੇ ਲਈ ਲੱਖਾਂ ਦੀ ਤਾਦਾਦ ਵਿੱਚ ਸੰਗਤ ਆਉਂਦੀ ਹੈ। ਜੋ ਵੀ ਅਰੇਂਜਮੈਂਟ ਕਰਨੇ ਹੋਏ, punjab sarkar ਪੂਰੀ ਚੰਗੇ ਤਰੀਕੇ ਨਾਲ ਅਰੇਂਜਮੈਂਟ ਜਿਵੇਂ ਪਹਿਲਾਂ ਕਰਦੇ ਸੀ, ਸੜਕਾਂ ਦੀ ਲੋੜ ਸੜਕਾਂ ਬਣਾਵਾਂਗੇ।
ਕਿਹੜੇ ਕਿਹੜੇ ਕੰਮਾਂ ਨੂੰ ਜਿਹੜੀ ਤਰਜੀਹ ਦਿੱਤੀ ਜਾਊਗੀ ਆਉਣ ਵਾਲੇ ਸਮੇਂ ਦੇ ਵਿੱਚ ਜੀ?
ਜੋ ਵੱਖ-ਵੱਖ ਵਿਕਾਸ ਦੇ ਕੰਮ, ਜਿਵੇਂ ਪਿੰਡਾਂ 'ਚ ਵਿਕਾਸ ਦੇ ਕੰਮ, ਜਿਵੇਂ ਆਂਗਣਵਾੜੀ ਹੋ ਗਿਆ, ਸਾਡੇ ਖੇਡ ਸਟੇਡੀਅਮ ਹੋ ਗਏ, ਇਹ ਜਿਹੜੇ ਸਾਡੇ ਮੇਨ ਸੀ, ਤੇ ਪਿੰਡਾਂ 'ਚ ਐਸਸੀ ਸਾਡੇ ਭਰਾਵਾਂ ਦੀ ਧਰਮਸ਼ਾਲਾ, ਉਹਨਾਂ ਦਾ ਵਧੀਆ ਬਣਾ ਕੇ ਦੇਵਾਂਗੇ। ਕਮਿਊਨਿਟੀ ਸੈਂਟਰ ਬਣ ਰਹੇ ਨੇ ਸਾਡੇ ਪਿੰਡਾਂ ਦੇ ਵਿੱਚ। ਸੋ ਜਿਹੜੇ ਵੀ ਲੋਕਾਂ ਦੀ ਡਿਮਾਂਡ ਹੋਊਗੀ, ਜਿਵੇਂ ਸਾਡੇ ਸਰਪੰਚ ਸਾਹਿਬ ਨੇ ਖੜੇ, ਸੀਵਰੇਜ ਦਾ ਬਹੁਤ ਪਿੰਡਾਂ 'ਚ ਕੰਮ ਚੱਲ ਰਿਹਾ, ਜਿੱਥੇ ਵੀ ਡਿਮਾਂਡ ਹੋਊਗੀ ਉੱਥੇ punjab sarkar ਆਪਣੇ ਸਰਪੰਚਾਂ ਨਾਲ, ਆਪਣੇ ਪੰਚਾਇਤ ਮੈਂਬਰ ਪਿੰਡ ਨਾਲ ਖੜ ਕੇ ਉਹਨਾਂ ਨੂੰ ਪੈਸੇ ਦੇਊਗੀ।
ਇਹ ਸਨ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ ਕੁਝ ਖਾਸ ਖਬਰਾਂ।